ਅੰਕਲ ਜੀ, ਕੀ ਘਟਨਾ ਵਾਪਰੀ ਹੈ?
ਹਾਂਜੀ, ਤੇ ਮੈਨੂੰ ਤਾਂ ਮੈਂ ਤਾਂ ਘਰੇ ਸਾਂ ਜੀ। ਉਹ ਕਾਰ ਤੇ ਤਰੀਕ ਧੋ ਕੇ ਆਇਆ ਹੈ, ਰਸਤੇ ਕੋਠੀ ਕੋਲੇ ਜਾ ਕੇ ਤੇ ਮਤਲਬ ਪੂਰੇ ਹੋ ਗਏ, ਇਹਨਾਂ ਕੋਲ ਗੋਲੀਆਂ ਮਾਰੀਆਂ ਨੇ।
ਤਾਂ ਕਿੰਨੇ ਜਣਿਆਂ ਦੀ ਅਹ, ਮੌਤ ਹੋਈ ਹੈ?
ਉਹ ਇਹਦੇ ਇਹਦੇ ਨਾਲ ਤੇ ਜਿਹੜਾ ਬੰਦਾ ਉਹਨੂੰ ਬੁਲਾਓ, ਮੈਨੂੰ ਨਹੀਂ ਕੋਈ ਪਤਾ। ਹਾਂ, ਪਰ ਨਾਟੇ ਨੇ ਗੋਲੀਆਂ ਮਾਰੀਆਂ। ਹਾਂ, ਨਾਟੇ ਇਹ ਕਿਹੜਾ?
ਇਹ ਕਿੰਨੇ ਭੈਣ ਭਰਾ ਸੀ? ਇਹ ਆਪਣਾ ਲਵਪ੍ਰੀਤ ਦਾ
ਲਵਪ੍ਰੀਤ ਆ, ਇੱਕੋ ਮੁੰਡਾ ਮੇਰਾ, ਪੰਜ ਕੁੜੀਆਂ ਨੇ, ਪੰਜ ਭੈਣਾਂ ਨੇ, ਇੱਕੋ ਵਿਆਹ ਹੋਇਆ, ਦਸ ਦਿਨ ਹੋਏ ਵਿਆਹ ਨੂੰ।
ਇਹਦਾ ਵਿਆਹ ਹੋਇਆ?
ਉਹ ਵੀ ਨਾਲ ਆਈ ਹੈ, ਉਹ ਵੀ ਪਤਾ ਕਰਨ ਆਈ ਹੈ।
ਪਤਾ ਲੱਗਿਆ ਕਿ ਗੋਲੀਆਂ ਕਿਹਨਾਂ ਨੇ ਚਲਾਈਆਂ?
ਨਾਟੇ ਹੋਰਾਂ ਨੇ ਕੰਨ ਚਲਾਈਆਂ ਜੀ। ਆਹੋ।
ਤੇ ਕੀ ਮੰਗ ਕੀ ਕਰਦੇ ਹੋ?
ਇੱਕ ਦੂਜਾ ਕੀ ਉਹ ਮਨਜੀਤ ਹੈ, ਮਨਜੀਤ ਨਾਲ ਸਭ ਉਹ ਦੋ ਘੰਟੇ ਹੋ ਗਏ ਸਾਡੇ ਘਰ ਵੇਖ ਕੇ ਗਿਆ ਹੈ।
ਮਨਜੀਤ ਲੰਗੜਾ ਨਾਲ ਹੈ?
ਆਹੋ, ਨਾਲ ਜੀ।
ਅੱਛਾ।
ਮਨਜੀਤ ਨਾਲ ਲੰਗੜਾ ਨਾਲ ਹੀ ਹੈ।
ਤਾਂ ਮੰਗ ਕੀ ਕਰਦੇ ਹੋ?
ਹਾਂ, ਹਾਂਜੀ।
ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਕੀ ਕਰ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਹੈ, ਹੋਰ ਕੀ ਮਿਲਣਾ ਚਾਹੀਦਾ ਹੈ? ਜੋ ਮਰਨ ਵਾਲਾ ਉਹ ਤਾਂ ਕਿਆ ਮਰ ਗਿਆ। ਹਾਂਜੀ।
ਅਹ ਬਾਈ ਜੀ, ਕੀ ਗੱਲਬਾਤ ਕੀ ਹੋਈ ਹੈ, ਕੀ ਘਟਨਾ?
ਗੱਲਬਾਤ ਇਹ ਹੈਗੀ ਵੀ ਸਾਡਾ ਰੌਲਾ ਚੱਲਦਾ ਪਿਆ ਸੀ ਨਾਟੀ ਸ਼ੇਰੀ ਨਾਲ, ਠੀਕ ਹੈ, ਤੇ ਸ਼ੇਰੀ ਤਰੀਕ ਦੇ ਉੱਤੇ ਸ਼ੇਰੀ ਦਾ ਪਿਓ ਹੈਗਾ ਸੀ ਉੱਥੇ, ਉਹ ਸਾਨੂੰ ਵੇਖ ਕੇ ਗਿਆ ਹੈਗਾ। ਜਦੋਂ ਅਸੀਂ ਤਰੀਕ ਭੁਗਤ ਕੇ ਵਾਪਸ ਚੱਲੇ ਆ ਤੇ ਉਦੋਂ ਮਗਰ ਆ ਗਏ ਸਾਡੇ। ਹਾਂ, ਗੱਡੀਆਂ ਆਈਆਂ ਨੇ, ਪਤਾ ਹੀ ਨਹੀਂ ਲੱਗਾ, ਫਿਰ ਯਕਦਮ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਕਿੰਨੇ ਕੁ ਬੰਦੇ ਸੀਗੇ ਉਹ?
ਬਾਕੀ ਪਤਾ ਨਹੀਂ ਹੈਗਾ, ਅੱਗੇ ਨਾ ਬ੍ਰਦਰ ਬੈਠਾ ਹੋਇਆ ਸੀ, ਉਹ ਉਹਨੂੰ ਸਾਰੀ ਗੱਲ ਦਾ ਪਤਾ ਜਾਂ ਤਾਂ ਯਕਦਮ ਪਤਾ ਹੀ, ਮੈਂ ਤਾਂ ਬੇਹੋਸ਼ ਹੋ ਗਿਆ ਸੀ, ਪਤਾ ਨਹੀਂ ਕੌਣ ਲੈ ਕੇ ਆਇਆ ਇੱਥੇ, ਕੌਣ ਨਹੀਂ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਚਾਰ ਜਣੇ ਸੀ, ਤਰੀਕ ਭੁਗਤ ਕੇ ਆ ਰਿਹਾ ਸੀ।
ਕੋਈ ਪਤਾ ਗੋਲੀ ਗੋਲੀ ਕਿਹਨੇ ਚਲਾਈ, ਉਹ ਕੌਣ ਸੀ?
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਕੌਣ ਸੀ?
ਉਹ ਹੈਗਾ ਨਾਟੀ ਹਰੀ ਨੇ, ਨਾਟੀ ਸ਼ੇਰੀ ਗਰੁੱਪ। ਹਾਂਜੀ,
ਅੱਛਾ, ਉਹ
ਕਿਉਂਕਿ ਸਾਨੂੰ ਤਰੀਕ ਦੇ ਉੱਤੇ ਸ਼ੇ- ਉਹਨੇ ਵੇਖਿਆ ਸੀ, ਸ਼ੇਰੀ ਦੇ ਪਿਓ ਨੇ।
ਠੀਕ, ਅੱਛਾ।
ਥਾਲੀ ਨੇ।
ਉਹ ਕਿੱਥੋਂ ਦੇ ਨੇ?
ਉਹ ਅਹ, ਬਾਨੋ ਵਾਲੇ ਬੜਾ ਬਸਤੀ ਪਟੀਆਂ ਦੇ।
ਅੱਛਾ ਅੱਛਾ। ਕੀ ਕੋਈ ਰੰਜਿਸ਼ ਪੁਰਾਣੀ ਹੈਗੀ ਕੋਈ?
ਹਾਂਜੀ। ਹਾਂਜੀ, ਉਹ ਲੜਾਈ ਹੋਈ ਸੀ, ਕਤਲ ਹੋਇਆ ਸੀ, ਪਰ ਕਤਲ 'ਚ ਤਾਂ ਕੰਪਰੋਮਾਈਜ਼ ਹੋ ਗਿਆ ਸੀ, ਜਿਨ੍ਹਾਂ ਦਾ ਮਰਿਆ ਸੀ ਉਹਨਾਂ ਨਾਲ ਤਾਂ ਸਾਡਾ।
ਅੱਛਾ।
ਹਾਂਜੀ।
ਫਿਰ ਇਹ ਲੋਕ ਕੌਣ ਸੀਗੇ? ਫਿਰ ਇਹ ਰੰਜਿਸ਼ ਬੰਦ
ਪਰ ਇਹ ਰੰਜਿਸ਼ ਉਦਾਂ ਹੀ ਰੱਖਦੇ ਸੀ।
ਇਹ ਕੌਣ ਸੀਗੇ?
ਇਹ ਨਾਟੀ ਸੀ ਤੇ ਨਾਟੀ ਦੇ ਗਰੁੱਪ ਦੇ ਬੰਦੇ ਸੀ।
ਜੋ ਤਰੀਕ ਭੁਗਤ ਕੇ ਆਏ, ਤੁਹਾਡੇ ਪਿੱਛਾ ਕੀਤਾ ਉਹਨਾਂ ਨੇ ਜਾਂ?
ਹਾਂ, ਪਿੱਛਾ ਹੀ ਕੀਤਾ, ਜਦੋਂ ਪਿੰਡ ਦੇ ਲਾਗੇ ਗਏ ਹਾਂ ਉਦੋਂ ਪਤਾ ਹੀ ਨਹੀਂ ਲੱਗਾ ਗੋਲੀਆਂ ਗੱਡੀਆਂ ਚਲਾਉਣੀਆਂ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਜਿਹੜੀਆਂ?
ਦੇਖੋ ਜੀ, ਜਦੋਂ ਵੱਜਦਾ ਸਾਰ ਥੱਲੇ ਗੱਡੀ ਡਿੱਗੀ, ਮੈਂ ਤਾਂ ਬੇਹੋਸ਼ ਹੋ ਗਿਆ, ਮੈਨੂੰ ਤਾਂ ਪਤਾ ਨਹੀਂ ਕੌਣ ਲੈ ਕੇ ਆਇਆ ਇੱਥੇ ਮੈਨੂੰ।
ਤੁਹਾਡੇ ਇੱਕ ਸਾਥੀ ਦੀ ਮੌਤ ਹੋਈ ਹੈ?
ਹਾਂ ਹਾਂਜੀ, ਇੱਕ ਭਤੀਜਾ ਜਿਹੜਾ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ, ਲਵਪ੍ਰੀਤ ਆਕਾਸ਼ ਸੰਧੂ।
ਠੀਕ।
ਬਾਬਾ ਜੀ, ਕੀ ਨਾਮ ਕੀ ਹੈ ਤੁਹਾਡਾ?
ਸੋਨੂੰ।
ਅਹ ਸੁਣੋ ਜੀ, ਕੀ ਘਟਨਾ ਵਾਪਰੀ ਹੈ ਕਿਹੜੀ ਕੋਰਟ ਦੀ?
ਇਹ ਤਰੀਕ ਤੋਂ ਲਗੇ ਆਦੇ ਸੀ
ਹੂੰ
ਤੇ ਆਪਣੇ ਕੋਠੀ ਵਾਲੇ ਮੋੜ ਤੇ ਵਾਕਿਆ ਹੋਈ।
ਹੂੰ ਤਾਂ ਗੋ- ਅਹ ਇਹ ਕਾਹਦੇ ਤੇ ਸਵਾਰ ਸੀਗੇ?
ਇਹ ਕਾਰ ਤੇ ਸੀ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਕੌਣ ਸੀਗੇ?
ਉਹ ਪਤਾ ਨਹੀਂ ਜੀ, ਦੱਸਿਆ ਗਿਆ ਕਿ ਅਸੀਂ ਸਾਨੂੰ ਇਹ ਘਰੇ ਬੈਠੇ ਸਾਨੂੰ ਪਤਾ ਲੱਗਾ ਜੀ, ਕਹਿੰਦੇ ਮੁੰਡੇ ਦਾ ਨਾ ਕੋਈ ਐਕਸੀਡੈਂਟ ਕਰਕੇ ਤੂੰ ਵੇਖਿਆ, ਕਹਿੰਦੇ ਗੋਲੀਆਂ ਵੱਜ ਗਈਆਂ ਜੀ। ਅਸੀਂ ਭੱਜੇ, ਮੇਰੇ ਚਾਚੇ ਦਾ ਮੁੰਡਾ ਆਕਾਸ਼ ਦਾ ਡੈਡੀ, ਅਸੀਂ ਸਾਰੇ ਭੱਜ ਕੇ ਵੇਖਿਆ। ਇਹਨੂੰ ਕਹਿੰਦੇ ਹਸਪਤਾਲ ਲੈ ਕੇ ਜੀ ਬਾਗੀ। ਜਦੋਂ ਬਾਗੀ ਕਹਿੰਦੇ ਗੋਲੀਆਂ ਵੱਜੀਆਂ ਜੀ। ਹਾਂ, ਤੇ ਕਾਫੀ ਉੱਥੇ ਸਾਰੇ ਜੁੜ ਗਿਆ ਤੇ ਬਾਕੀ ਜ਼ਖਮੀ ਪਏ ਹੋਏ ਨੇ ਹੈਂ, ਤਿੰਨ ਜ਼ਖਮੀ ਪਏ ਨੇ।
ਹੂੰ ਗੋਲੀਆਂ ਕਿੰਨੇ ਜਣਿਆਂ ਤੇ ਚੱਲੀਆਂ?
ਆਪਣੇ ਕਾਸ਼ ਤੇ ਚੱਲੀਆਂ ਜੀ, ਉਹ ਉਦੋਂ ਹੀ ਪੂਰਾ ਹੋ ਗਿਆ ਜੀ ਕਾਸ਼ ਆਪਣਾ।
ਤੇ ਅਹ, ਜ਼ਖਮੀ ਕਿੰਨੇ ਜਣੇ ਆ?
ਤਿੰਨ ਜਣੇ।
ਜ਼ਖਮੀ ਤਿੰਨ ਚਾਰ ਜਣੇ ਆ। ਤੇ ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਿਆ ਜਾਵੇ, ਕਿੰਨੇ ਮਾਰਿਆ ਹੈ।
ਕਿਹੜੇ ਪਿੰਡ ਦੇ ਸੀਗੇ?
ਆਪਣੇ ਲੇਲੀ ਵਾਲਾ ਪਿੰਡ ਰੋਕੇ ਲਈ।
ਕਿਹੜਾ ਗੋਲੀ ਚੱਲੀ?
ਇਹ ਕਿੱਥੇ ਲੀਲੀ ਵਾਲ ਪਿੰਡ ਹੈ, ਉਹਦੇ ਲੜਕਾ ਸੀਗਾ ਲਵਪ੍ਰੀਤ ਏਲੀਅਸ ਆਕਾਸ਼। ਉੱਤੇ ਆਲਰੇਡੀ ਮੁਕੱਦਮੇ ਦਰਜ ਹੈ ਤੇ ਉਹ ਅੱਜ ਅਦਾਲਤ ਵੱਲੋਂ ਵਾਪਸ ਆ ਰਹੇ ਸੀ ਕਾਰ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਬੰਦੇ ਜਿਨ੍ਹਾਂ ਨਾਲ ਪਹਿਲੇ ਮੁਕੱਦਮਾ ਦਰਜ ਹੋਇਆ ਸੀ, ਲੜਾਈ ਹੋਈ ਸੀ, ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀ ਇਹਦੇ ਲੱਗੀ ਤੇ ਉਹ ਸਪੌਟ ਤੇ ਉਹਦੀ ਡੈਥ ਹੋ ਗਈ।
ਕਿੰਨੇ ਜਣੇ ਕਿੰਨੇ ਜਣੇ ਸਵਾਰ ਸੀਗੇ ਕਾਰ ਵਿੱਚ?
ਕਾਰ ਦੇ ਵਿੱਚ ਚਾਰ ਜਣੇ ਸੀ।
ਤੇ ਜ਼ਖਮੀ ਕਿੰਨੇ ਜਣੇ ਸੀ?
ਦੋ ਜਣੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ ਹੈ, ਤੀਸਰਾ ਜਿਹੜਾ ਚੌਥਾ ਬੰਦਾ ਉਹਦੇ ਜ਼ਖਮੀ ਨਹੀਂ ਹੋਇਆ, ਉਹਦਾ ਦੇਖਦੇ ਹਾਂ ਵੀ ਕਿੱਥੇ।
ਸਰ, ਪੁਰਾਣੀ ਰੰਜਿਸ਼ ਸੀ ਕੋਈ?
ਪੁਰਾਣੀ ਰੰਜਿਸ਼ ਸੀ, ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ।
ਤਾਂ ਹੁਣ ਅੱਗੇ ਦੀ ਕੀ ਕੀ ਕਾਰਵਾਈ ਹੋਏਗੀ?
ਇਹਦੇ ਬਿਆਨ ਤੇ ਜਿਹੜਾ ਵੀ ਹੈਗਾ ਇਮੀਡੀਏਟਲੀ ਅਸੀਂ ਕੇਸ ਰਜਿਸਟਰ ਕਰਾਂਗੇ।
ਸਰ, ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਵੀ ਦੋਸ਼ੀ ਸੀ ਪਹਿਲਾਂ ਅੱਗੇ?
ਉਹ ਇਹਨਾਂ ਦੇ ਨਾਲ ਹੀ ਸੀਗੇ ਨਾ, ਇੱਕ ਮੁਕੱਦਮੇ ਦੇ ਵਿੱਚ ਦੋਸ਼ੀ ਸੀ, ਉਹਨਾਂ ਦਾ ਕ੍ਰਾਸ ਸੀਗਾ।